ਪਟਿਆਲਾ ਹਲਕਾ Sanur ਦੇ ਵਿਧਾਇਕ ਹਰਮੀਤ ਸਿੰਘ ਪਠਾਣ ਮਾਜਰਾ ਨੇ ਇਸ ਜਨਤਾ ਦਰਬਾਰ ਦੇ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਅਤੇ ਮੌਕੇ ਤੇ ਹੀ ਹੱਲ ਕੱਢਿਆ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਕੋਈ ਵੀ ਅਧਿਕਾਰੀ ਤੁਹਾਡੀ ਮਦਦ ਕਰ ਸਕਦਾ ਹੈ। ਜੇਕਰ ਕੋਈ ਪੈਸੇ ਮੰਗਦਾ ਹੈ ਤਾਂ ਤੁਰੰਤ ਮੇਰੇ ਕੋਲ ਆਓ ਅਤੇ ਉਸ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਆ ਕੁਛ ਐਨਓਸੀ ਦੇ ਤੇ ਕੁਛ ਜਿਹੜੇ ਆ ਲੋਕਾਂ ਦੇ ਕੰਮ ਹੋਣ ਵਾਲੇ ਆ, ਜਿਵੇਂ ਕਾਫੀ ਦੇਰ ਤੋਂ ਇਹਨਾਂ ਦਾ ਸੀਵਰੇਜ ਦਾ ਕਿਸੇ ਦਾ ਕੰਮ ਹੈ, ਕਿਸੇ ਦਾ ਸੜਕਾਂ ਬਣਾਉਣ ਦਾ ਕੰਮ ਆ ਤੇ ਕਿਸੇ ਦਾ ਕੋਈ ਲਾਈਟਾਂ ਲਵਾਉਣ ਦਾ ਕੰਮ ਹੈ। ਛੋਟੇ ਛੋਟੇ ਇਸ਼ੂ ਆ ਲੋਕਾਂ ਦੇ। ਕੁਛ ਆ ਜਿਹੜੀ ਸਾਡੀ ਫਿਰਨੀ ਆ, ਫਿਰਨੀ ਕਾਫੀ ਚਿਰਾਂ ਦੀ ਕੁਛ ਬਣੀ ਹੈ ਤੇ ਚੋਂ ਕਿਲੋਮੀਟਰ ਆ ਜਿਹੜੀ 18 'ਚ ਬਣੀ, ਉਸ ਤੋਂ ਬਾਅਦ ਪਹਿਲੀ ਜਿਹੜੀ ਪੁਰਾਣੀ ਬਣੀ ਆ ਉਹਦੇ ਇਸ਼ੂ ਆ ਵੀ ਇਹਨੂੰ ਬਣਾਈ ਜਾਵੇ। ਛੋਟੇ ਛੋਟੇ ਇਸ਼ੂ ਆ। ਮੇਰੀ ਕੋਸ਼ਿਸ਼ ਆ ਸੀਐਮ ਸਾਹਿਬ ਨਾਲ ਮੈਂ ਸਾਰਾ ਲਿਖ ਕੇ ਵੀ ਬਹੁਤ ਜਲਦੀ ਇਹਦੇ ਪੈਸੇ ਪਵਾ ਕੇ ਇਹਦਾ ਮਸਲਾ ਹੱਲ ਕਰਵਾਵਾਂਗੇ। ਕਹਿਣਾ ਚਾਹੁੰਦਾ ਵੀ ਕੋਈ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ। ਜਦੋਂ ਤੁਸੀਂ ਕੋਈ ਕੰਮ ਕਰਾਉਣਾ, ਮੈਂ ਤੁਹਾਡੇ ਕੋਲ ਬੈਠਾ, ਪ੍ਰਦੀਪ ਬੈਠਾ, ਸਾਨੂੰ ਦੱਸਿਆ ਕਰੋ। ਹਰ ਸੋਮਵਾਰ ਮੈਂ ਤੁਹਾਡੇ ਕੋਲ ਆਇਆ ਕਰੂੰਗਾ। ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਇਆ ਆ। ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵੀ ਮੈਨੂੰ ਪਹਿਲੋਂ ਵੀ ਆਉਣਾ ਚਾਹੀਦਾ ਸੀ, ਪਰ ਮੈਂ ਪਹਿਲੋਂ ਨਹੀਂ ਆ ਸਕਿਆ ਕਿਸੇ ਕਾਰਨਾਂ ਕਰਕੇ। ਹੁਣ ਹਰ ਸੋਮਵਾਰ ਦੇ ਸੋਮਵਾਰ ਅਸੀਂ ਇੱਥੇ ਬਵਾਂਗੇ। ਪਿਛਲੇ ਜਿਹੜੇ ਕੰਮ ਆ ਉਹਨਾਂ ਦਾ ਤੁਹਾਨੂੰ ਰਿਜ਼ਲਟ ਲਵਾਂਗੇ। ਜਿਹੜੇ ਅੱਜ ਸੋਮਵਾਰ ਆ, ਅੱਜ ਦੇ ਜਿਹੜੇ ਕੰਮ ਆ ਇਹ ਅਗਲੇ ਸੋਮਵਾਰ ਤੱਕ ਇਹਨਾਂ ਦਾ ਜਿਹੜਾ ਤੁਹਾਡਾ ਰਿਜ਼ਲਟ ਆ ਉਹ ਮਿਲੂਗਾ। ਜਿਹਦੇ ਤੇ ਕੋਈ ਟੈਕਨੀਕਲ ਪ੍ਰੋਬਲਮ ਆਊਗੀ ਉਹਦਾ ਵੀ ਦੱਸਿਆ ਜਾਊਗਾ ਤੇ ਜਿਹੜਾ ਕੋਈ ਕੰਮ ਹੋਣ ਵਾਲਾ ਹੋਊਗਾ ਉਹ ਹੋਊਗਾ ਸਾਰਾ।
ਸਰ।
ਜਿਹੜੇ।